ਜ਼ਿੰਦਾਬਾਦ ਨੂੰ ਔਨ ਕਰ ਚੁੱਕੇ ਮੇਰੇ ਵੱਲੋਂ, ਜਾਣੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਪਿਆਰ ਤੇ ਸਤਿਕਾਰ ਭਰੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਨਮਸਤੇ ਕਬੂਲ ਕਰਿਓ। ਮੈਂ ਆਸ ਕਰ ਰਿਹਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਵਾਜ਼ ਦੇ ਜ਼ਰੀਏ ਅੱਜ ਤੁਸੀਂ ਸਾਡੇ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਨੀਆਂ। ਖਾਸ ਕਰਕੇ ਆਪਾਂ ਜਿਹੜੀ ਅੱਜ ਸੋਸ਼ਲ ਮੀਡੀਆ ਤੇ ਬਹੁਤ ਹੀ ਇੱਕ ਇੱਕ ਤਾਜ਼ੀ ਖਬਰ ਹੈ ਜਿਹੜੀ ਅੱਗ ਵਾਂਗੂ ਫੈਲੀ ਹੋਈ ਹੈ ਥੋੜੇ ਦਿਨਾਂ ਤੋਂ, ਇੱਕ ਖਬਰ ਸੋਸ਼ਲ ਮੀਡੀਆ ਤੇ ਜਿਹੜੀ ਛਾਈ ਹੋਈ ਆ, ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਭਰਾ ਹਰਪ੍ਰੀਤ ਸਿੰਘ ਨੂੰ ਕੁਝ ਨਸ਼ੇ ਦੇ ਨਾਲ ਫਿਲੌਰ ਦੇ ਕੋਲੋਂ ਫੜਿਆ ਗਿਆ। ਉਸ ਖਬਰ ਦਾ ਅਸਲੀ ਸੱਚ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਸਾਡੇ ਨਾਲ ਜੁੜ ਚੁੱਕੇ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਸੂਝਵਾਨ ਮੇਰੇ ਵੱਡੇ ਭਾਈ ਸਰਦਾਰ ਨਛੱਤਰ ਸਿੰਘ ਚੌਹਾਨ। ਪਹਿਲਾਂ ਆਜੋ ਉਹਨਾਂ ਦਾ welcome ਕਰੀਏ, ਉਹਨਾਂ ਨਾਲ ਕਰਾਂਗੇ, ਉਹਨਾਂ ਦੀ ਤਿਰਛੀ ਨਜ਼ਰ ਦੇ ਥਰੂ ਤੁਹਾਡੇ ਤੱਕ ਪਹੁੰਚਣ ਦੀਆਂ ਗੱਲਾਂ ਬਾਤਾਂ ਕਰਾਂਗੇ। ਆਓ ਪਹਿਲਾਂ ਉਹਨਾਂ ਦਾ welcome ਕਰੀਏ। ਸਾਧ ਸਾਹਿਬ ਜ਼ਿੰਦਾਬਾਦ ਦੇ ਉੱਤੇ ਤੁਹਾਡਾ ਦਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ ਸਾਹਿਬ ਠੀਕ ਠਾਕ ਹੋ?
ਹਾਂਜੀ ਹਾਂਜੀ ਬਿਲਕੁਲ ਜੀ, ਕਿਰਪਾ ਵਾਹਿਗੁਰੂ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਤੇ ਖਾਸ ਕਰਕੇ ਜਦੋਂ ਕਿਤੇ ਉਹ ਸੋਹਣੇ ਵਤਨ ਪੰਜਾਬ ਜਾਂ ਪੰਜਾਬ ਦੇ ਪ੍ਰਤੀ ਜਾਂ ਪੰਜਾਬੀਅਤ ਦੇ ਪ੍ਰਤੀ ਕੋਈ ਗੱਲਬਾਤ ਸੁਣਨ ਜਾਂ ਦੇਖਣ ਨੂੰ ਆਉਂਦੀ ਆ ਤੇ ਉਦੋਂ ਫਿਰ ਮੇਰੇ ਮਨ ਦੇ ਵਿੱਚ, ਖਾਸ ਕਰਕੇ ਮੇਰੇ ਚਿਹਰੇ ਦੇ ਵਿੱਚ ਵੀ ਇੱਕ ਹੀ ਚਿਹਰਾ ਨਜ਼ਰ ਆਉਂਦਾ ਆ, ਉਹ ਸਰਦਾਰ ਸਾਹਿਬ ਤੁਹਾਡਾ ਆ। ਚੌਹਾਨ ਸਾਹਿਬ, ਮੈਂ ਤੁਹਾਨੂੰ welcome ਕਰਨਾ ਤੇ ਪਹਿਲਾਂ ਜਿੱਦਾਂ ਮੈਂ ਸ਼ੁਰੂਆਤ ਭੂਮਿਕਾ ਕੀਤੀ ਆ, ਭਾਈ ਅੰਮ੍ਰਿਤਪਾਲ ਖਾਲਸਾ ਦੇ ਬ੍ਰਦਰ ਭਾਈ ਹਰਪ੍ਰੀਤ ਉਹ ਇੱਕ ਨਸ਼ੇ ਦੇ ਨਾਲ ਫੜੇ ਗਏ ਆ, ਉਹਦਾ ਅਸਲੀ ਸੱਚ ਜਾਣਨ ਦੀ ਆਪਾਂ ਅੱਜ ਕੋਸ਼ਿਸ਼ ਕਰਨੀ ਆ, ਤੁਹਾਡੀ ਨਜ਼ਰ ਦੀ ਕੁਛ ਰਲ ਮਿਲ ਕੇ ਆਪਾਂ ਗੱਲਬਾਤ ਕਰਨੀ ਆ। ਤੁਹਾਡਾ ਨਜ਼ਰੀਆ ਕੀ ਕਹਿੰਦਾ, ਇਹ ਜੋ ਕੁਛ ਹੋ ਰਿਹਾ ਇਹ ਕਿੱਦਾਂ ਦੀ ਗੱਲਬਾਤ ਆ?
ਮੇਜਰ ਸਿੰਘ ਜੀ, ਜਿਹੜਾ ਇਸ਼ੂ ਅੱਜ ਚੱਲ ਰਿਹਾ ਹੈਗਾ, ਪਹਿਲੇ ਤੇ ਇਸ਼ੂ ਇਹ ਸੀਗਾ ਕਿ ਅੰਮ੍ਰਿਤਪਾਲ ਸਿੰਘ ਕਦੋਂ ਰਿਹਾ ਹੋਣਗੇ, ਕਦੋਂ ਉਹ ਐਮਪੀ ਬਣ ਕੇ ਤਾਂ ਸਹੁੰ ਚੁੱਕਣਗੇ, ਕਿਉਂਕਿ ਜਿਹੜਾ ਉਹਨਾਂ ਨੂੰ ਹੁੰਗਾਰਾ ਇੱਕ ਮਿਲਿਆ ਸੀ, ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤ ਕੇ ਉਹ ਮੈਂਬਰ ਪਾਰਲੀਮੈਂਟ ਬਣੇ ਆ।
ਹੂੰ ਹੂੰ ਹੂੰ
ਔਰ ਜਿਹੜੀ ਪਿਛਲੀ ਸਾਡੀ ਹਿਸਟਰੀ ਪੰਜਾਬ ਦੇ ਵਿੱਚ ਸਾਡੀ ਦਿਸਦੀ ਆ, ਆਪਾਂ ਦੇਖ ਰਹੇ ਹੈਗੇ ਆ, ਉਹ ਅੰਗਰੇਜ਼ਾਂ ਦੇ ਟਾਈਮ ਤੋਂ ਵੀ ਤੁਸੀਂ ਲਾ ਲਓ ਤੇ ਜਿਹੜੀ ਉਹ ਅਸੀਂ ਦੇਖਿਆ ਨਹੀਂ ਹੈਗਾ, ਲੇਕਿਨ ਉੱਨੀ ਸੌ ਚੁਰਾਸੀ ਦੇ ਟਾਈਮ ਦੇ ਵਿੱਚ ਜੋ ਕੁਝ ਹੋਇਆ ਹੈਗਾ, ਜਿਸ ਵੇਲੇ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਉਭਾਰ ਸ਼ੁਰੂ ਹੋਇਆ ਸੀਗਾ, ਤਾਂ ਉਸ ਵੇਲੇ ਪੁਲਿਸ ਨੇ ਤੇ ਜਿਹੜਾ ਸਾਡਾ ਪ੍ਰਸ਼ਾਸਨ ਹੈਗਾ ਉਹਨਾਂ ਨੇ ਕਿਸ ਤਰੀਕੇ ਨਾਲ ਐਂਟਰੀ ਕਰਕੇ ਉਹਨੂੰ ਬਦਨਾਮ ਕੀਤਾ ਸੀਗਾ।
ਹੂੰ
ਲੇਕਿਨ ਇਹ ਹੈਗਾ ਕਿ ਸਾਨੂੰ ਅਜੇ ਤੱਕ ਜੇ ਆਪਾਂ ਉਹਨਾਂ ਦੀ ਗੱਲ ਮੰਨ ਵੀ ਲਈਏ ਵੀ ਇਸ ਤਰੀਕੇ ਨਾਲ ਹੋਇਆ ਹੋਏਗਾ, ਲੇਕਿਨ ਉਹਦੇ ਵਿੱਚ ਕਈ ਸਾਰੀਆਂ ਚੀਜ਼ਾਂ ਬਹੁਤ ਸਾਰੀਆਂ ਨਹੀਂ ਹੈਗੀਆਂ, ਉਹਨਾਂ ਦੇ ਲਈ ਲੋੜ ਹੈ ਪਰਿਵਾਰ ਨੂੰ ਜਿਹੜਾ ਕਿ ਇਸ ਗੱਲ ਦੀ ਕਰਨ ਦੀ, ਕਿਉਂਕਿ ਜਿਸ ਤਰੀਕੇ ਨਾਲ ਉਹ ਕਹਿ ਰਹੇ ਹੈਗੇ ਵੀ ਚਾਰ ਗ੍ਰਾਮ ਉਹਨਾਂ ਕੋਲ ਨਸ਼ਾ ਜਿਹੜਾ ਹੈਗਾ ਮਿਲਿਆ ਹੈਗਾ, ਔਰ ਉਹਦੇ ਵਿੱਚ ਜਿਹੜਾ ਹੈਗਾ ਜਿਵੇਂ ਕਹਿੰਦੇ ਡੋਪ ਟੈਸਟ ਵੀ ਹੋਇਆ ਹੈਗਾ, ਲੇਕਿਨ ਡੋਪ ਜਿਹੜੇ ਪੰਜਾਬ ਪੁਲਿਸ ਹੈਗੀ ਆ ਉਹਦੇ ਕੋਲੋਂ ਤਾਂ ਮੇਜਰ ਸਿੰਘ ਜੀ ਜੋ ਤੁਸੀਂ ਸੋਚਦੇ ਵੀ ਨਹੀਂ ਹੈਗੇ, ਸਾਰਾ ਕੁਝ ਉਹਨਾਂ ਕੋਲ ਸੰਭਵ ਹੈ ਜੋ ਵੀ ਉਹ ਕਰ ਸਕਦੇ।
ਹੂੰ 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 ਹੂੰ
ਜਿਹੜਾ ਉੱਥੇ ਹੈਗਾ ਨਾ ਪੰਜਾਬ ਪੁਲਿਸ ਜਿਹੜੀ ਹੈਗੀ ਆ, ਜਿਹੜਾ ਉਹਦਾ ਰੈਪੂਟੇਸ਼ਨ ਹੈਗਾ ਆ ਉੱਥੇ ਦਾ, ਉਹ ਇੰਨਾ ਵਧੀਆ ਤਾਂ ਨਹੀਂ ਹੈਗਾ, ਸਾਨੂੰ ਸਾਰਿਆਂ ਨੂੰ ਪਤਾ ਇਸ ਗੱਲ ਦਾ, ਕਿਉਂਕਿ ਉਹ ਕਿਸੇ ਨੂੰ ਵੀ ਹਲੇ ਫੜਨਾ ਹੁੰਦਾ ਹੈਗਾ ਤਾਂ ਉਹ ਹਥਿਆਰ ਵੀ ਪਾ ਦਿੰਦੇ ਆ, ਨਸ਼ੇ ਵੀ ਪਾ ਦਿੰਦੇ ਆ, ਹੋਰ ਬਹੁਤ ਕੁਝ ਪਾ ਦਿੰਦੇ ਆ।
ਹੂੰ ਹਾਂਜੀ। ਹੂੰ ਹੂੰ
ਔਰ ਇਸ ਟਾਈਮ ਦੇ ਵਿੱਚ ਜਿਹੜੀਆਂ ਚੁਰਾਸੀ ਦੇ ਵਿੱਚ ਜਾਂ ਉਹ ਤੋਂ ਬਾਅਦ ਵਿੱਚ ਜੋ ਕੁਝ ਘਟਨਾਵਾਂ ਹੋਈਆਂ, ਉਹਦੇ ਵਿੱਚ ਜਿਹੜੇ ਪੁਲਿਸ ਵਾਲੇ ਬਹੁਤ ਸਾਰੇ ਰਿਟਾਇਰ ਹੋਏ ਆ ਨਾ, ਉਹਨਾਂ ਨੇ ਆਪਣੇ ਵਿਚਾਰ ਦਿੱਤੇ ਹੈਗੇ ਆ।
ਹੂੰ
ਉਹ ਕਹਿੰਦੇ ਰਾਤ ਨੂੰ ਅਸੀਂ ਤਕਰੀਬਨ ਦਸ ਗਿਆਰਾਂ ਬਾਰਾਂ ਵਜੇ ਦੇ ਕਰੀਬ, ਬਾਰਾਂ ਇੱਕ ਵਜੇ ਦੇ ਕਰੀਬ ਅਸੀਂ ਪਿੰਡਾਂ ਦੇ ਵਿੱਚ ਘਰਾਂ ਵਿੱਚ ਖਾਣਾ ਖਾਣ ਚੱਲੇ ਜਾਂਦੇ ਸੀਗੇ।
ਹੂੰ
ਖਾਣਾ ਖਾ ਕੇ ਅਸੀਂ ਬਾਹਰ ਆ ਕੇ ਅਸੀਂ ਸਵੇਰ ਨੂੰ ਛੇ ਵਜੇ ਜਾ ਕੇ ਅਸੀਂ ਉਸ ਵੇਲੇ ਅਸੀਂ ਖਾੜਕੂ ਸਿੰਘ ਬਣ ਜਾਂਦੇ ਬਣੇ ਹੁੰਦੇ ਸੀਗੇ, ਔਰ ਸਵੇਰ ਨੂੰ ਅਸੀਂ ਪੁਲਿਸ ਵਾਲੇ ਬਣ ਕੇ ਬੰਦੇ ਆਏ ਸੀ, ਖਾਣਾ ਖਾ ਕੇ ਗਏ।
ਹੂੰ
ਸੋ ਉੱਥੇ ਹਰ ਇੱਕ ਚੀਜ਼ ਸੰਭਵ ਆ। ਇਸ ਵੇਲੇ ਜੋ ਮੀਡੀਆ ਦੇ ਵਿੱਚ ਜਾਂ ਜਿਹੜਾ WhatsApp ਦੇ ਉੱਤੇ ਜੋ ਕੁਛ ਆ ਰਿਹਾ ਹੈਗਾ, ਉਹਦੇ ਵਿੱਚ ਇੱਕ ਬਹੁਤ ਤਰੀਕੇ ਨਾਲ ਭੰਬਲਭੂਸਾ ਜਿਹੜਾ ਹੈਗਾ ਪੈਦਾ ਹੋਇਆ ਆ।
ਹੂੰ
ਦੂਜੇ ਪਾਸੇ ਜਿਹੜੇ ਕੌਮ ਦੇ ਹਿਤੈਸ਼ੀ ਲੋਕ ਨਹੀਂ ਹੈਗੇ, ਉਹ ਤਾਂ ਏਦਾਂ ਦੀਆਂ ਚੀਜ਼ਾਂ ਨੂੰ ਲੱਭਦੇ ਫਿਰਦੇ ਆ ਨਾ।
ਚੌਹਾਨ ਸਾਹਿਬ, ਮੈਂ ਇੱਕ ਮਿੰਟ ਲਈ ਇੱਥੇ ਆਪ ਜੀ ਨੂੰ ਥੋੜਾ ਜਿਹਾ ਵਿਰਾਮ ਦੇਣਾ ਆ, ਖਾਸ ਕਰਕੇ ਜਿੱਦਾਂ ਇੱਕ ਕਹਿੰਦੇ ਹੁੰਦੇ ਵੀ ਸਿੱਖ ਨੂੰ ਸਿੱਖ ਨਾ ਮਾਰੇ ਤੇ ਸਾਡੀ ਕੌਮ ਕਦੇ ਨਾ ਹਾਰੇ। ਤੇ ਸੋਸ਼ਲ ਮੀਡੀਆ ਦੇ ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ, ਇੱਕ ਬਹੁਤ ਹੀ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਸਾਡੇ ਕੁਲਜੀਤ ਦੁਆਬਾ ਜੀ ਨੇ ਵੀ ਇਹ ਕੁਛ ਉਹਨਾਂ ਦੇ ਖਿਲਾਫ ਗੱਲਾਂ ਕਹੀਆਂ। ਬਹੁਤ ਹੀ ਉਹਨਾਂ ਨੇ ਇਹਨਾਂ ਦੇ ਉੱਤੇ, ਭਾਈ ਹਰਪ੍ਰੀਤ ਹੋਣੀ ਤੇ ਭਾਈ ਅੰਮ੍ਰਿਤਪਾਲ ਦੇ ਉੱਤੇ ਬਹੁਤ ਹੀ ਜ਼ਿਆਦਾ ਉਹਨਾਂ ਨੇ ਇੱਕ ਕਹਿੰਦੇ ਆਰੋਪ ਲਾਏ ਆ। ਜੇ ਆਪਾਂ ਥੋੜਾ ਜਿਹਾ ਉਹ ਵੀ ਗੱਲ ਆਪਾਂ ਨਾਲ ਨਾਲ ਮੈਂ ਤੁਹਾਡੇ ਵਿਊ ਲੈਣੇ ਚਾਹੁੰਦਾ ਆ ਵੀ ਇਹ ਕੀ ਚੱਕਰ ਆ ਵੀ ਜਦੋਂ ਇਹਨਾਂ ਨੇ ਖਾਲਸਾ ਵੀਰ ਕੱਢੀ ਸੀ ਉਦੋਂ ਇਹਨਾਂ ਨੇ ਨਾਲ ਰਹੇ ਆ, ਅੱਜ ਉਹਨਾਂ ਨੇ ਆਰੋਪ ਲਾਏ ਆ। ਜੇ ਥੋੜਾ ਜਿਹਾ ਹਲਕਾ ਫੁਲਕਾ ਥੋੜਾ ਜਿਹਾ ਪਿੱਛੇ ਨੂੰ ਆਪਾਂ ਜਿੱਦਾਂ ਆਪ ਜੀ ਨੇ ਗੱਲ ਕੀਤੀ ਸੀ, ਜਿੱਦਾਂ ਪੁਲਿਸ ਆ, ਪੰਜਾਬ ਪੁਲਿਸ, ਜੇ ਪੰਜਾਬ ਪੁਲਿਸ ਦੀ ਵੀ ਆਪਾਂ ਗੱਲ ਕਰ ਲਈਏ, ਉਹਨਾਂ ਨੇ ਕਿਹਾ ਆ ਵੀ ਚਾਰ ਗ੍ਰਾਮ ਨਸ਼ੀਲਾ ਪਦਾਰਥ ਉਹਨਾਂ ਦੇ ਕੋਲੋਂ ਫੜਿਆ ਗਿਆ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਡੋਪ ਟੈਸਟ ਕੀਤਾ ਗਿਆ ਤੇ ਉਹ ਪੋਜ਼ਿਟਿਵ ਆਏ ਆ। ਤੇ ਚੌਹਾਨ ਸਾਹਿਬ, ਜੇ ਆਪਾਂ ਕਿਉਂ ਤੁਸੀਂ ਮੇਰੇ ਤੋਂ ਸੀਨੀਅਰ ਆ, ਤੁਸੀਂ ਉਹ ਸਮਾਂ ਸਾਰਾ ਦੇਖਿਆ, ਹੰਡਾਇਆ ਅੱਖੀਂ, ਚੁਰਾਸੀ ਤੋਂ ਲੈ ਕੇ ਜਾਂ ਪਹਿਲਾਂ ਤੋਂ ਲੈ ਕੇ ਪੁਲਿਸ ਦਾ ਕਿਰਦਾਰ ਔਰ ਖਾਸ ਕਰਕੇ ਜਿਹੜੀ ਪੰਜਾਬ ਪੁਲਿਸ ਆ ਉਹਦਾ ਕਿਰਦਾਰ ਕਿਸੇ ਕੋਲੋਂ ਲੁਕਿਆ ਛੁਪਿਆ ਹੈ ਨਹੀਂਗਾ। ਇਹ ਮੈਂ ਕਹਿੰਦਾ ਥੋੜਾ ਜਿਹਾ ਬਰੀਫ ਦੇ ਵਿੱਚ ਇਹਦੇ ਵਿੱਚ ਥੋੜੀ ਮੈਂ ਤੁਹਾਡੀ ਹੋਰ ਜਾਣਕਾਰੀ ਔਰ ਅਵੇਅਰਨੈਸ ਲੈਣੀ ਚਾਹੁੰਦਾ ਆ। Carry on.
Major Singh, ਜਿਸ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਤੇ ਆਪਾਂ ਗੱਲ ਕਰ ਰਹੇ ਹੈਗੇ ਆ, ਇਹ ਜਿਹੜੇ ਜਦੋਂ ਆਜ਼ਾਦੀ ਤੋਂ ਪਹਿਲੇ ਵੀ ਜਿਹੜਾ ਸੀਗਾ ਉਸ ਤਰੀਕੇ ਨਾਲ ਹੀ ਆਪਣੇ ਜਿਹੜੇ ਪੰਜਾਬ ਦੇ ਆਪਣੇ ਪਿੰਡਾਂ ਦੇ ਜਿਹੜੇ ਬੰਦੇ ਹੈਗੇ ਨਾ, ਪੰਜਾਬ ਸਿੱਖ ਆਪਣੇ ਬੰਦੇ, ਉਹੀ ਪੁਲਿਸ ਵਿੱਚ ਹੈਗੇ ਸੀ, ਉਦੋਂ ਵੀ ਆਪਣੇ ਬੰਦਿਆਂ ਨੂੰ ਇਹੀ ਮਾਰ ਰਹੇ ਸੀਗੇ।
ਹੂੰ ਹੂੰ ਬਿਲਕੁਲ।
ਤੇ ਚੁਰਾਸੀ ਦੇ ਟਾਈਮ ਦੇ ਵਿੱਚ ਵੀ, ਔਰ ਮੈਂ ਤੁਹਾਨੂੰ ਹੋਰ ਗੱਲਾਂ ਦੱਸਦਾ, ਦੋ ਮਹਿਕਮੇ ਉੱਥੇ ਹੈ, ਇੱਕ ਪੁਲਿਸ ਤੇ ਇੱਕ ਕੰਡਕਟਰ ਜਿਹੜਾ ਬੱਸ ਦਾ ਹੁੰਦਾ।
ਹੂੰ ਹੂੰ
ਉਹ ਆਪਣੇ ਪਿੰਡਾਂ ਦੇ ਵਿੱਚੋਂ ਗਏ ਹੁੰਦੇ ਆ ਤੇ ਉਹ ਜਿੱਲੇ ਕੋਈ ਮਾਈ ਵੀ ਬਜ਼ੁਰਗ ਚੜ੍ਹਦਾ ਹੈਗਾ ਤਾਂ ਉਹਨੂੰ ਵੀ ਬਹੁਤ ਮਾੜੀ ਬੋਲੀ ਬੋਲਦੇ ਆ।
ਹੂੰ
ਔਰ ਪੁਲਿਸ ਵਾਲਿਆਂ ਦਾ ਹਾਲ ਵੀ ਇਹੀ ਆ ਵੀ ਜਿਹੜਾ ਕੋਈ ਬਜ਼ੁਰਗ ਹੋਵੇ ਉਹਨਾਂ ਨੂੰ ਇਹ ਗੱਲ ਬਿਲਕੁਲ ਨਜ਼ਰ ਨਹੀਂ ਆਉਂਦੀ ਹੈਗੀ ਵੀ ਇਹ ਮੇਰੇ ਪਿਓ ਵਰਗਾ ਹੈਗਾ, ਮੈਂ ਉਹਨਾਂ ਕੋਲ ਰਿਸਪੈਕਟ ਨਾਲ ਗੱਲ ਕਰ ਲਵਾਂ, ਗਾਲ ਕੱਢ ਕੇ ਜਾਂ ਤਸ਼ੱਦਦ ਕਰਨ ਲਈ ਜਿਹੜਾ ਢਿੱਲ ਜਿਹੜਾ ਢਿੱਲ ਨਹੀਂ ਕਰਦੇ ਉਹ।
ਹਾਂਜੀ ਹੂੰ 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 ਹੂੰ
ਤੇ ਇਹ ਜਿਹੜਾ ਹਾਲਾਤ ਹੈਗੇ ਆ ਉਹਦੇ ਤੇ ਜਿਹੜਾ ਜੋ ਇਹਨਾਂ ਦੇ ਜੋ ਕਿਰਦਾਰ ਪੰਜਾਬ ਪੁਲਿਸ ਦਾ ਸਾਹਮਣੇ ਪਿਛਲੇ ਟਾਈਮ ਤੋਂ ਆਇਆ ਹੈਗਾ ਨਾ, ਉਹਦੇ ਮੁਤਾਬਕ ਕਿਸੇ ਗੱਲ ਤੇ ਵਿਸ਼ਵਾਸ ਕਰਨਾ ਅੱਜ ਬਹੁਤ ਔਖਾ ਆ, ਕਿਉਂਕਿ ਅਸੀਂ ਇਹ ਗੱਲ ਨੂੰ ਜੋ ਕਹਿ ਰਹੇ ਹੈਗੇ ਇੱਕਦਮ ਅਸੀਂ ਮੰਨ ਨਹੀਂ ਸਕਦੇ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹ ਵੀ ਚਾਰ ਗ੍ਰਾਮ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜਾ ਨਸ਼ਾ ਕਹਿੰਦੇ ਸਾਨੂੰ ਅਸੀਂ ਮਿਲਿਆ ਹੈਗਾ, ਨਾਲ ਨਾਲ ਹੀ ਫਿਰ ਉਹਨਾਂ ਨੇ ਕਿਹਾ ਵੀ ਕਿੱਥੋਂ ਖਰੀਦ ਕੇ ਲਿਆਂਦਾ, ਉਹ ਇੱਕਦਮ ਬੰਦਾ ਉਹ ਵੀ ਮੋਹਰੇ ਲੈ ਆਂਦਾ।
ਹਾਂਜੀ ਬਿਲਕੁਲ ਸਹੀ ਗੱਲ ਆ। ਹੂੰ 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 ਹੂੰ
ਇਹ ਕਦੇ ਅੱਜ ਤੱਕ ਤਾਂ ਏਦਾਂ ਕਦੇ ਹੋਇਆ ਨਹੀਂ ਹੈਗਾ ਵੀ ਜਿਹੜੇ ਕੋਈ ਖਰੀਦਿਆ ਹੋਵੇ ਤਾਂ ਉਹਦੇ ਤੱਕ ਗਾਹਾਂ ਬਾਈ ਪਹੁੰਚੇ ਹੋਣ ਬੰਦੇ ਕਦੀ ਵੀ ਇਸ ਹਿਸਾਬ ਨਾਲ।
ਹੂੰ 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 ਚੌਹਾਨ ਸਾਹਿਬ, ਚੌਹਾਨ ਸਾਹਿਬ,
ਸੋ ਇਸ ਬੜਾ ਇੱਕ ਸ਼ੱਕੀ ਜਿਹਾ ਜਿਹੜੇ ਇਹੋ ਗੱਲ ਹੈਗੀ ਆ।
ਹਾਂ ਮੈਂ ਮੈਂ ਚੌਹਾਨ ਸਾਹਿਬ ਤੁਹਾਡਾ ਇੱਕ ਮਿੰਟ ਆਪ ਨੂੰ ਫੇਰ ਵਿਰਾਮ ਦੇਣਾ ਆ, ਤੇ ਨਾਲ ਸਾਡੇ ਸੱਤੀ ਭਾ ਸਤਨਾਮ ਭਾ ਸਾਡਾ ਉਹਦਾ ਮੈਸੇਜ ਮੈਨੂੰ ਬਹੁਤ ਹੀ ਵਧੀਆ ਆਇਆ, ਉਹਨਾਂ ਨੇ ਤੁਹਾਨੂੰ ਵੀ ਐਪਰੀਸ਼ੀਏਟ ਕੀਤਾ ਤੇ ਉਹਨਾਂ ਨੇ ਕਿਹਾ ਮੇਜਰ ਬਾਈ ਬਹੁਤ ਸੋਹਣਾ ਤੁਸੀਂ ਅੱਜ ਗੱਲਬਾਤ ਦੋਵੇਂ ਵੀਰ ਕਰ ਰਹੇ ਆ। ਉਹਨਾਂ ਨੇ ਕੁਛ ਕੁਛ ਸਧਰਾਂ ਲਿਖ ਕੇ ਮੈਨੂੰ ਭੇਜੀਆਂ, ਉਹ ਕਹਿੰਦੇ ਰਜਾ ਤੇਰੀ ਤੋਂ ਬਿਨਾਂ ਦਾਤਿਆ ਪੱਤਾ ਨਹੀਂ ਉਹ ਹਿਲ ਸਕਦਾ, ਰਜਾ ਤੇਰੀ ਤੋਂ ਬਿਨਾਂ ਦਾਤਿਆ ਪੱਤਾ ਨਹੀਂ ਉਹ ਹਿਲ ਸਕਦਾ, ਜਿਸ ਉੱਪਰ ਹੋਵੇ ਉਹਦੀ ਮਿਹਰ ਉਹ ਇਨਸਾਨ ਕਦੀ ਨਹੀਂ ਉਹ ਹਿਲ ਸਕਦਾ। ਤੇ ਮੈਂ ਕਹੂੰਗਾ ਉਹਨਾਂ ਨੇ ਖਾਸ ਕਰਕੇ ਜੇ ਹਾਂ ਭਾਈ ਹਾਂ ਉਹਨਾਂ ਨੇ ਲਿਖਿਆ ਵੀ ਭਾਈ ਅੰਮ੍ਰਿਤਪਾਲ ਉਹ ਲੱਗਦੇ ਜਿਹੜੀ ਆ ਜਿੰਨੀ ਵੀ ਉਹ ਕਹਿੰਦੇ ਟਾਰਗੇਟ ਖਾਸ ਕਰਕੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰਾਂ ਜਿਹੜੀਆਂ ਉਹ ਉਹ ਅਡਾਰ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਨੂੰ ਪੂਰਾ ਬਦਨਾਮ ਕਰਨ ਦੀ ਉਹਨਾਂ ਦੀ ਇੱਕ ਸਾਜ਼ਿਸ਼ ਆ। ਜਿਹੜਾ ਬੰਦਾ ਉਹਨਾਂ ਨੇ ਲਿਖ ਕੇ ਮੈਨੂੰ ਭੇਜਿਆ ਵੀ ਜਿਹੜਾ ਬੰਦਾ ਕਿਸੇ ਸਮੇਂ ਨਸ਼ੇ ਛਡਾ ਰਿਹਾ ਸੀ ਅੱਜ ਉਹਦੇ ਪਰਿਵਾਰ ਨੂੰ, ਖਾਸ ਕਰਕੇ ਉਹਦੇ ਪਰਿਵਾਰ ਨੂੰ ਟਾਰਗੇਟ ਉਹਦੇ ਭਰਾ ਦੇ ਮੋਢੇ ਦੇ ਉੱਤੇ ਰੱਖ ਕੇ ਚਲਾਈ ਜਾ ਰਹੀ ਹੈ, ਬਦਨਾਮ ਭਾਈ ਅੰਮ੍ਰਿਤਪਾਲ ਨੂੰ ਕੀਤਾ ਜਾ ਰਿਹਾ। ਮੈਂ ਕਹੂੰਗਾ ਇਹ ਤੇ ਮੈਂ ਥੋੜ੍ਹੀ ਜਿਹੀ ਤੁਹਾਡੀ ਟਿੱਪਣੀ ਲੈਣਾ ਮੁਨਾਸਬ ਸਮਝਦਾ। ਮੈਂ ਕਿਹਾ ਇਹਦੇ ਬਾਰੇ ਦੱਸਿਓ ਤੁਹਾਡਾ ਕੀ ਨਜ਼ਰੀਆ?
ਵਿਜੇ ਸਿੰਘ ਜੀ, ਜਿਹੜੇ ਜਿਵੇਂ ਕੱਲ ਮੈਂ ਵੀ ਦੇਖ ਰਿਹਾ ਸੀਗਾ ਆਪਣੇ ਜਿਹੜਾ WhatsApp ਦੇ ਉੱਤੇ ਦੇਖ ਰਿਹਾ ਸੀਗਾ, ਜਿਹੜੇ ਲੋਕ ਬੜੇ ਬਦਨਾਮ ਜਿਹੇ ਲੋਕ ਹੈਗੇ ਜਿਹੜੇ ਸਿਕਿਉਰਿਟੀ ਲੈ ਲੈ ਕੇ ਬੈਠੇ ਹੈਗੇ ਆ, ਜਿਸ ਤਰੀਕੇ ਨਾਲ ਬਿੱਟਾ ਹੈਗਾ ਉੱਥੇ ਬਿੱਟਾ ਹੈਗਾ ਜਾਂ ਹੋਰ ਨਾਂ ਵੀ ਕਈ ਹੈਗੇ ਆ, ਜਿਨ੍ਹਾਂ ਨੇ ਉਹ ਇੱਕ ਬਹਾਨਾ ਲੱਭਦੇ ਏਦਾਂ ਦੇ ਕਿਸੇ ਮੌਕੇ ਦਾ ਵੀ ਕੋਈ ਇਹਦਾ ਬਹਾਨਾ ਮਿਲ ਜਾਵੇ ਸਹੀ, ਤੇ ਫਿਰ ਉਹਨਾਂ ਦੇ ਮੂੰਹ ਦੇ ਵਿੱਚੋਂ ਮਾੜੇ ਲਫ਼ਜ਼ ਬੋਲਣ ਦੇ ਲੱਗੇ ਬਿਲਕੁਲ ਗੁਰੇਜ਼ ਨਹੀਂ ਕਰ ਰਹੇ ਉਹ।
ਹੂੰ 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 ਹੂੰ
ਇਹ ਸਾਡੇ ਕੌਮ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਕਮਜ਼ੋਰੀ ਜਾਂ ਜਿਹੜੀ ਜਿਹੜੀ ਸਾਡੀ ਗਦਾ ਜਿਹਦਾ ਸਰਦਾਰੀ ਔਰ ਗਦਾਰੀ, ਜਿੱਥੇ ਸਰਦਾਰੀ ਸਾਡੀ ਟੌਪ ਦੇ ਉੱਤੇ ਹੈਗੀ ਆ, ਗਦਾਰੀ ਵੀ ਨੰਬਰ ਵਨ ਦੇ ਉੱਤੇ ਆ।
ਹੂੰ ਬਿਲਕੁਲ। ਧਿਆਨ ਸਿੰਘ ਡੋਗਰੇ ਦੀ ਨਾਲ ਨਾਲ ਹੀ ਕਾਲਜ ਤੁਰੀ ਫਿਰਦੀ ਆ।
ਹਾਂ, ਉਹ ਜਿਹੜੇ ਲੋਕ ਹੈਗੇ ਆ ਉਹਨਾਂ ਲੋਕਾਂ ਨੇ ਦੇਖੋ ਜੇ ਮੰਨ ਲਓ ਉਹ ਚਾਰ ਗ੍ਰਾਮ ਨਿਕਲ ਵੀ ਆਈ ਆ, ਉਹਦੇ ਤਹਿ ਤੱਕ ਜਾਣ ਦੀ ਪਹਿਲਾਂ ਆਪਾਂ ਉਹ ਦੇਖ ਤਾਂ ਲਈਏ ਵੀ ਕੀ ਉਹਦਾ ਰਿਜ਼ਲਟ ਅਖੀਰ ਤੱਕ ਆਉਂਦਾ ਹੈਗਾ।
ਹੂੰ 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 ਹੂੰ
ਠੀਕ ਹੈ, ਸਾਨੂੰ ਉਹਨਾਂ ਗੱਲਾਂ ਦੀ ਪਹਿਲਾਂ ਵਿਚਾਰ ਤਾਂ ਕਰ ਲੈਣੀ ਚਾਹੀਦੀ ਹੈ ਨਾ ਪੂਰੀ ਜਿਹੜੀ ਹੈਗੀ ਆ।
ਹੂੰ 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 ਹੂੰ
ਤੇ ਜੇ ਇੱਕਦਮ ਹੀ ਸਾਡੀ ਬਹਾਨਾ ਲੱਭ ਕੇ ਕਿਸੇ ਬੰਦੇ ਨੂੰ ਬਦਨਾਮ ਕਰਨੇ ਦੇ ਲਈ ਵੀ ਇਹਨੂੰ ਅਸੀਂ ਟਿਕ ਕੇ ਬਹਿਣ ਦੇਣਾ ਹੀ ਨਹੀਂ ਹੈਗਾ, ਜਿਹੜਾ ਪਿਛਲੇ ਲੰਬੇ ਟਾਈਮ ਤੋਂ ਜਿਹੜੀ ਉਸ ਗੱਲ ਦੀ ਇੱਕ ਲੋਕ ਸ਼ਲਾਘਾ ਕਰ ਰਹੇ ਸੀ ਵੀ ਉਹ ਜੀ ਅੰਮ੍ਰਿਤ ਛਕਾਉਣ ਦਾ ਕੰਮ, ਨਸ਼ੇ ਛਡਾਉਣ ਦਾ ਕੰਮ, ਇਹੀ ਕੁਝ ਕਰ ਰਹੇ ਆ।
ਹੂੰ ਹਾਂਜੀ ਹਾਂਜੀ
ਔਰ ਇਹਨਾਂ ਲੋਕਾਂ ਵਿੱਚ ਜਿਹੜੀ ਉਸ ਚੀਜ਼ ਨੇ ਜ਼ਹਿਰ ਭਰੀ ਹੈਗੀ ਆ, ਉਹ ਜ਼ਹਿਰ ਕੱਢਣ ਦਾ ਇਹਨਾਂ ਲੋਕਾਂ ਨੂੰ ਇੱਕ ਮੌਕਾ ਮਿਲਿਆ ਹੈਗਾ ਇਸ ਵੇਲੇ।
ਹੂੰ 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 ਹੂੰ
ਇਸ ਕਰਕੇ ਹੀ ਇਹ ਲੋਕ ਇੰਨੇ ਅਗਰੈਸਿਵਲੀ ਵੱਧ ਘੱਟ ਬੋਲ ਰਹੇ ਆ।
ਹੂੰ ਹੂੰ
ਆਪਾਂ ਮੰਨ ਲਓ ਚਲੋ ਹੋ ਵੀ ਸਕਦਾ, ਹੋ ਗਿਆ ਹੋ ਗਿਆ, ਲੇਕਿਨ ਸਾਨੂੰ ਉਹਦੇ ਤਹਿ ਤੱਕ ਜਾਣ ਤੱਕ ਤਾਂ ਪਹਿਲਾਂ ਗੱਲ ਦੇਖ ਲਈਏ ਨਾ ਅਸੀਂ।
ਹੂੰ ਹੂੰ ਪਰ ਪਰ ਚੌਹਾਨ ਸਾਹਿਬ, ਇੱਥੇ ਇੱਕ ਮਿੰਟ ਲਈ ਫੇਰ ਆਪ ਜੀ ਨੂੰ ਮੈਂ ਵਿਰਾਮ ਦੇਣਾ ਆ। ਜੇ ਆਪਾਂ ਭਾਈ ਅੰਮ੍ਰਿਤਪਾਲ ਸਾਹਿਬ ਦੇ ਪਰਿਵਾਰ ਦੀ ਗੱਲ ਕਰੀਏ, ਉਹਨਾਂ ਦੇ ਬਜ਼ੁਰਗਾਂ ਨੇ ਬਹੁਤ ਠੋਕ ਕੇ ਗੱਲ ਇਹ ਕਹੀ ਹੋਈ ਆ ਵੀ ਇਹਦੇ ਵਿੱਚ ਦੇਖੋ, ਇਹਦੇ ਵਿੱਚ ਸਾਡੇ ਪਰਿਵਾਰ ਨੂੰ ਬਦਨਾਮ ਕੀਤਾ ਜਾ ਰਿਹਾ ਆ। ਓਕੇ, ਖਾਸ ਕਰਕੇ ਤੁਸੀਂ ਇੱਕ ਨੋ ਸੋਸ਼ਲ ਮੀਡੀਆ ਤੇ ਤੁਸੀਂ ਵੀ ਇਸ ਗੱਲ ਨਾਲ ਮੇਰੇ ਨਾਲ ਸਹਿਮਤ ਹੋਵੋਗੇ, ਔਰ ਜਿੰਨੇ ਅੱਜ ਜ਼ਿੰਦਾਬਾਦ ਨੂੰ ਲਾਈਵ ਸਾਨੂੰ ਸੁਣ ਰਹੇ ਆ ਜਾਂ ਦੇਖ ਰਹੇ ਆ, ਉਹ ਵੀ ਖਾਸ ਕਰਕੇ ਇਸ ਚੀਜ਼ ਦੇ ਨਾਲ ਮੇਰੇ ਨਾਲ ਸਹਿਮਤ ਹੋਣੇ ਆ ਕਿ ਮੈਂ ਦੇਖੋ, ਤੁਸੀਂ ਦੇਖੋ, ਨੋਟ ਕਰਿਓ ਆਪਣੇ ਜਿੰਨਾ ਵੀ ਤੇ ਗੋਦੀ ਮੀਡੀਆ ਹੈ ਜਾਂ ਹੋਰ ਮੀਡੀਆ ਆ, ਇਹਨਾਂ ਨੇ ਭਾਈ ਅੰਮ੍ਰਿਤਪਾਲ ਖਾਲਸੇ ਦੀ ਇੱਕ ਪਾਸੇ ਫੋਟੋ ਲਾ ਕੇ ਦੂਜੇ ਪਾਸੇ ਭਾਈ ਹਰਪ੍ਰੀਤ ਦੀ ਹੋਣ ਦੀ ਫੋਟੋ ਲਾਈ ਆ, ਤੇ ਤੇ ਮੋਢੇ ਜਿਹੜਾ ਮੋਢਾ ਉਹਨਾਂ ਦਾ ਵਰਤ ਕੇ ਤੇ ਬਦਨਾਮ ਭਾਈ ਅੰਮ੍ਰਿਤਪਾਲ ਖਾਲਸੇ ਹੁਣਾਂ ਨੂੰ ਕਰ ਰਹੇ ਆ ਬਈ ਬਈ ਭਾਈ ਅੰਮ੍ਰਿਤਪਾਲ ਖਾਲਸੇ ਦੇ ਬ੍ਰਦਰ ਭਾਈ ਅੰਮ੍ਰਿਤ। ਇਹ ਜਿਹੜੀਆਂ ਖਬਰਾਂ ਆ, ਇਸ ਖਬਰਾਂ ਦੇ ਉੱਤੇ ਇਹਨਾਂ ਨੇ ਇੱਕ ਸੋਚਿਆ ਵੀ ਖਾਸ ਕਰਕੇ ਜਿਹੜਾ ਸਾਢੇ ਚਾਰ ਲੱਖ ਬੰਦੇ ਨੇ ਭਾਈ ਸਾਹਿਬ ਨੂੰ ਐਮਪੀ ਬਣਾ ਕੇ ਭੇਜਿਆ। ਤੇ ਚੌਹਾਨ ਸਾਹਿਬ, ਇਸ ਗੱਲ ਨੂੰ ਤੁਸੀਂ ਵੀ ਥੋੜਾ ਜਿਹਾ ਮੇਰੇ ਨਾਲ ਗੌਰ ਕਰਨੀ ਆ ਕਿ ਜਦੋਂ ਆਪਾਂ ਕੌਮ ਨੇ ਕਿਸ ਨੂੰ ਭਾਈ ਕਹਿਤਾ, ਹੂੰ ਭਾਈ ਦਾ ਮਤਲਬ ਭਰਾ, ਜਦੋਂ ਐਡਾ ਐਡਾ ਵੱਡਾ ਸਾਡੇ ਪੰਜਾਬੀਆਂ ਨੇ ਉਹਨਾਂ ਨੂੰ ਇੱਕ ਰੁਤਬਾ ਦੇ ਦਿੱਤਾ ਭਾਈ ਦਾ ਹੈ, ਤੇ ਉਸ ਤੋਂ ਬਾਅਦ ਇਹ ਚੀਜ਼ ਨੂੰ ਕਿਉਂ ਇਹਨਾਂ ਨੂੰ ਇਹ ਪਤਾ ਆ ਕਿ ਵੀ ਪੰਜਾਬੀ ਕੌਮ ਜਿਹੜੀ ਆ ਨਾ ਸਿੰਘ ਸਾਹਿਬ, ਉਹ ਹਾਰਨ ਵਾਲੀ ਹੈ ਨਹੀਂ, ਉਹਨਾਂ ਨੇ ਐਦਾਂ ਹੀ ਤੁਰਨਾ ਤੇ ਐਦਾਂ ਹੀ ਅੱਗੇ ਵਧਣਾ। ਇਹਦੇ ਬਾਰੇ ਤੁਹਾਡਾ ਕੀ ਨਜ਼ਰੀਆ ਕਿ ਇਹ ਮੋਢੇ ਉਹਨਾਂ ਦੇ ਵਰਤ ਕੇ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ?
ਜਿਹੜੀ ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਮੇਜਰ ਸਿੰਘ ਜੀ, ਅਸੀਂ ਬਹੁਤ ਬਹੁਤ ਇਹਨਾਂ ਗੱਲਾਂ ਤੇ ਵਿਚਾਰ ਕਰ ਰਹੇ ਹਾਂ, ਕਿਉਂਕਿ ਜਿਹੜਾ ਅੱਜ ਦਾ ਟਾਈਮ ਹੈਗਾ, ਇਸ ਟਾਈਮ ਦੇ ਵਿੱਚ ਸਾਡੀ ਕੌਮ ਜਿਹੜੀ ਆ ਉਹਦੇ ਮੂਹਰੇ ਕਈ ਚੈਲੰਜ ਖੜੇ ਹੋ ਗਏ ਆ।
ਹੂੰ ਹੂੰ ਬਿਲਕੁਲ।
ਤਾਂ ਔਰ ਉਹ ਚੈਲੰਜ ਦੇ ਵਿੱਚ ਜਿਹੜਾ ਹੈਗਾ ਸਾਨੂੰ ਇਸ ਵੇਲੇ ਪਹਿਲੀ ਗੱਲ ਤਾਂ ਸਾਡੀ ਆਪਣੀ ਜਿਹੜੀ ਲੀਡਰਸ਼ਿਪ ਉਹਨਾਂ ਦੀਆਂ ਗਲਤੀਆਂ ਦੇ ਕਰਕੇ ਉਹ ਬਦਨਾਮ ਬਹੁਤ ਹੋਈ ਆ।
ਹੂੰ ਹੂੰ
ਜਿਹੜਾ ਹੁਣ ਕੋਈ ਬੰਦਾ ਮੂਹਰੇ ਤੁਹਾਡੇ ਕੋਈ ਕੌਮ 'ਚ ਅੱਜ ਕੋਲ ਨਿਕਲ ਕੇ ਕੋਈ ਕੰਮ ਕਰਨ ਦੀ ਗੱਲ ਕਰ ਰਿਹਾ ਹੈਗਾ, ਉਹਨੂੰ ਇਹ ਲੋਕ ਪਲੱਸ ਜਿਹੜੇ ਦੂਜੇ ਲੋਕ ਕੁਛ ਹੈਗੇ ਜਿਹਨਾਂ ਲੋਕਾਂ ਦਾ ਕੰਮ ਹੀ ਹਰ ਵੇਲੇ ਬਦਨਾਮੀ ਕਰਨ ਦੇ ਨਾਲ ਹੈਗਾ, ਉਹਨਾਂ ਨੂੰ ਇੱਕ ਮੌਕਾ ਮਿਲਿਆ ਹੈਗਾ।
ਹੂੰ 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 ਹੂੰ
ਉਹ ਮੌਕੇ ਨੂੰ ਦੀ ਇਸ ਇੱਦਾਂ ਦੇ ਮੌਕੇ ਦੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹਨੇ ਕਾਨੂੰਨ ਦੇ ਤੌਰ ਤੇ ਜਿਹੜਾ ਜੇਲ੍ਹ 'ਚ ਬੰਦ ਹੈਗੇ ਆ, ਤੇ ਉਹਨਾਂ ਨੇ ਸਹੁੰ ਚੁਕਾਉਣੀ ਉਹਨਾਂ ਦੀ ਗਵਰਨਮੈਂਟ ਦੀ ਇੱਕ ਮਜਬੂਰੀ ਬਣ ਗਈ ਸੀ, ਲੇਕਿਨ ਮੁੜ ਕੇ ਦੁਬਾਰਾ ਫੇਰ ਚੱਕ ਕੇ ਉਹਨਾਂ ਨੇ ਉੱਥੇ ਉਹਨਾਂ ਨੂੰ ਬੰਦ ਕਰ ਦਿੱਤਾ ਹੈਗਾ।
ਬਿਲਕੁਲ। ਹੂੰ
ਇੱਕ ਜੋ ਗੱਲ ਲੱਗਦੀ ਇਹ ਹੈਗੀ ਕਿ ਉਹਨਾਂ ਦੀ ਜਿਹੜੀ ਪਬਲਿਕ ਵਿੱਚ ਇੱਕ ਇੱਜ਼ਤ ਮਾਣ ਬਣਿਆ ਹੈਗਾ, ਸ਼ਾਖ ਬਣੀ ਹੈਗੀ, ਉਹਨੂੰ ਢਾਹ ਲਾਉਣ ਦੀ ਜਿਹੜੀ ਹੈਗੀ ਆ, ਇਹ ਵਿੱਚ ਜਿਹੜੀ ਇੱਕ ਆਮ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਵੀ ਇੱਕ ਬਹੁਤ ਵੱਡੀ ਇਸ ਆਪਾਂ ਕਿਆਸਾਈ ਕਰ ਸਕਦੇ ਹਾਂ ਕਿ ਇਹ ਉਹਨਾਂ ਨੂੰ ਢਾਹ ਲਾਉਣ ਤੋਂ ਸਿਵਾ ਹੋਰ ਗੱਲ ਕੋਈ ਹੈ ਨਹੀਂ।
ਸ਼ਾਖ ਬਣ ਗਈ ਸੀ। ਹਾਂਜੀ। ਹੂੰ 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 ਹੂੰ
ਦੂਜੀ ਗੱਲ ਇਹ ਵੀ ਇਹ ਇਕੱਲੇ ਅੰਮ੍ਰਿਤਪਾਲ ਸਿੰਘ ਦੀ ਗੱਲ ਨਹੀਂ ਹੈਗੀ, ਉਹਦਾ ਪਰਿਵਾਰ ਸਾਰਾ ਹੀ ਜਿਹੜਾ ਹੈਗਾ ਉਹ ਗੁਰਮੁਖ ਪਰਿਵਾਰ ਹੈਗਾ ਆ।
ਬਿਲਕੁਲ।
ਤੇ ਇਸ ਕਰਕੇ ਸਾਨੂੰ ਜਿਹੜਾ ਹੈਗਾ ਇਹ ਜਿਹੜਾ ਇਹੋ ਜਿਹੇ, ਪਰ ਲੇਕਿਨ ਜਿਹੜੇ ਲੋਕ ਆਦਤ ਤੋਂ ਮਜਬੂਰ ਹੈਗੇ, ਉਹਨਾਂ ਲੋਕਾਂ ਨੇ ਹਮੇਸ਼ਾ ਨੈਗੇਟਿਵ ਗੱਲ ਤਾਂ ਲੱਭਣੀ ਹੁੰਦੀ ਹੀ ਹੈ ਨਾ।
ਹੂੰ
ਜਿੱਥੇ ਵੀ ਕੋਈ ਬੰਦਾ ਕੰਮ ਕਰਨ ਵਾਲਾ ਹੈਗਾ ਆ, ਉਹਦੇ ਲਈ ਜਿਹੜਾ ਮੇਜਰ ਸਿੰਘ ਜੀ ਤੁਹਾਡਾ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਵਧੀਆ ਚੱਲ ਰਿਹਾ ਹੈਗਾ।
Thank you.
ਇਹਦੇ ਵਿੱਚ ਕਈ ਲੋਕਾਂ ਨੂੰ ਤੁਸੀਂ ਅੱਗੋਂ ਦੇਖ ਲਓਗੇ, ਕਈਆਂ ਲੋਕਾਂ ਨੂੰ ਇਹ ਬਹੁਤ ਚੰਗਾ ਵੀ ਨਹੀਂ ਲੱਗਦਾ ਹੈਗਾ।
ਬਿਲਕੁਲ ਬਿਲਕੁਲ।
ਉਹ ਮੌਕਾ ਲੱਭਦੇ ਫਿਰਦੇ ਹੁੰਦੇ ਵੀ ਕਿਹੜੇ ਵੇਲੇ ਕੋਈ ਮੌਕਾ ਮਿਲ ਜਾਵੇ ਤੇ ਅਸੀਂ ਭੰਡੀ ਪ੍ਰਚਾਰ ਕਰਨਾ ਸ਼ੁਰੂ ਕਰ ਦਈਏ।
ਹੂੰ ਬਿਲਕੁਲ।
ਤੇ ਲੇਕਿਨ ਇਹ ਵੀ ਹੈਗਾ ਵੀ ਜਿਹੜੇ ਬੰਦੇ ਜ਼ਿੰਮੇਵਾਰ ਬੰਦੇ ਹੁੰਦੇ ਆ, ਉਹਨਾਂ ਲੋਕਾਂ ਨੂੰ ਵੀ ਬਹੁਤ ਧਿਆਨ ਨਾਲ ਰਹਿਣਾ ਪੈਂਦਾ ਆ, ਏਦਾਂ ਦੇ ਕੁੱਤੇ ਬਿੱਲਿਆਂ ਤੋਂ ਬਚ ਕੇ ਰਹਿਣਾ ਪੈਂਦਾ ਹੈਗਾ।
ਹੂੰ ਹੂੰ
ਔਰ ਗੁਰੂ ਮਹਾਰਾਜ ਅੱਗੇ ਅਰਦਾਸ ਹੀ ਕਰਨੀ ਚਾਹੀਦੀ ਸਾਨੂੰ ਤੇ ਸਾਨੂੰ ਏਦਾਂ ਦੀਆਂ ਕਿਤੇ ਗੱਲਾਂ ਵਿੱਚ ਇਨਵੋਲਵ ਨਾ ਹੋਈਏ ਜਿਹਦੇ ਵਿੱਚ ਬਦਨਾਮੀ ਕੋਈ ਕਰਨ ਦਾ ਲੋਕਾਂ ਨੂੰ ਮੌਕਾ ਮਿਲੇ।
ਹੂੰ ਹੂੰ
ਪਰ ਜੋ ਕੁਦਰਤ ਨੂੰ ਮਨਜ਼ੂਰ ਆ ਉਹ ਸਾਰਾ ਕੁਝ ਚੱਲਦਾ ਹੀ ਹੈਗਾ।
ਹੂੰ
ਔਰ ਦੂਜੇ ਪਾਸੇ ਇਹ ਹੈਗਾ ਵੀ ਜਿਹੜੇ ਲੋਕ ਚੁਰਾਸੀ ਦੇ ਦੌਰਾਨ ਦੇ ਵਿੱਚ ਵੀ ਜਿਹੜੇ ਲੋਕ ਬੜੇ ਜਿਹਦੇ ਸਿਰ ਦੇ ਉੱਤੇ ਪਗੜੀ ਹੈਗੀ ਸੀ ਜਾਂ ਦਾੜ੍ਹੀ ਨੌਜਵਾਨ ਦੇ ਆ ਰਹੀ ਸੀ, ਉਹਨਾਂ ਨੇ ਇਹ ਦੇਖਿਆ ਨਹੀਂ ਹੈਗਾ ਵੀ ਉਹ ਕੌਣ ਹੈ ਕੌਣ ਨਹੀਂ ਹੈਗਾ।
ਹਾਂਜੀ, ਬਿਲਕੁਲ।
ਔਰ ਦਿੱਲੀ ਦੇ ਵਿੱਚ ਜਦੋਂ ਇਹੋ ਚੁਰਾਸੀ ਚੁਰਾਸੀ ਵਿੱਚ ਜਿਹੜੇ ਨਸਲਕੁਸ਼ੀ ਹੋਈ ਆ, ਉੱਥੇ ਵੀ ਉਹਨਾਂ ਨੇ ਇਹ ਦੇਖਿਆ ਥੋੜ੍ਹੀ ਹੈਗਾ ਵੀ ਇਹ ਕੌਣ ਕਿਹੜੀ ਪਾਰਟੀ ਨਾਲ, ਭਾਵੇਂ ਉਹਨਾਂ ਆਪਣੀ ਪਾਰਟੀ ਦਾ ਬੰਦਾ ਵੀ ਸੀਗਾ।
ਹੂੰ ਹੂੰ ਚੌਹਾਨ ਸਾਹਿਬ, ਜੇ ਆਪਾਂ ਹੁਣ ਇੱਦਾਂ ਆਪਾਂ ਆਪਾਂ ਨਾ ਥੋੜ੍ਹਾ ਮੁੱਦੇ ਦੇ ਉੱਤੇ ਰਹਿਣਾ ਆ, ਆਪਾਂ ਗੱਲ ਇੱਧਰ ਉੱਧਰ ਲੈ ਕੇ ਨਹੀਂ ਜਾਣੀ।
ਰਾਈਟ।
ਮੈਂ ਆਪ ਜੀ ਨੂੰ ਬੇਨਤੀ ਜ਼ਰੂਰ ਪਹਿਲਾਂ ਨਾਲ ਹੀ ਕੀਤੀ ਸੀਗੀ। ਤੇ ਆਪਾਂ ਗੱਲ ਜਿਹੜੀ ਗੱਲ ਜਿਹੜੀ ਮੇਨ ਆ, ਜਿਹੜੀ ਅੱਜ ਦੀ ਗੱਲ ਸੋਸ਼ਲ ਮੀਡੀਆ ਤੇ ਪੂਰੀ ਅੱਗ ਵਾਂਗੂ ਫੈਲੀ ਹੋਈ ਆ, ਖਾਸ ਕਰਕੇ ਭਾਈ ਹਰਪ੍ਰੀਤ ਜੇ ਨਸ਼ੇ ਨਾਲ ਜਿਹੜੇ ਫੜੇ ਗਏ ਆ, ਤੁਹਾਡਾ ਜੇ ਮੈਂ ਪਰਸਨਲੀ ਵਿਊ ਪੁੱਛਾਂ, ਇਹ ਕਿੰਨਾ ਕੁ ਸੱਚ ਹੋ ਸਕਦਾ?
ਹੂੰ ਹੂੰ
ਕਿਉਂ ਸਰਕਾਰਾਂ ਤੇ ਪੁਲਿਸ, ਤੁਹਾਨੂੰ ਵੀ ਪਤਾ ਉਸ ਸਮੇਂ ਤੋਂ ਲੈ ਕੇ ਅੱਜ ਸਮੇਂ ਤੱਕ ਇਹ ਇੱਕੋ ਹੀ ਆ, ਜੋ ਸਰਕਾਰਾਂ ਨੇ ਕਹਿਣਾ ਪੁਲਿਸ ਨੇ ਉਹ ਬੋਲਣਾ ਆ। ਜਿਹਦੀ ਸਰਕਾਰ ਆ ਗਈ ਉੱਥੇ ਉਹ ਬੱਲੇ ਬੱਲੇ ਹੁੰਦੀ ਆ ਤੇ ਹੁੰਦੀ ਆਈ ਆ ਤੇ ਹੁੰਦੀ ਰਹਿਣੀ ਆ। ਪਰ ਤੁਹਾਡਾ ਨਜ਼ਰੀਆ, ਜੇ ਮੈਂ ਜਾਂਦੇ ਜਾਂਦੇ ਇੱਥੇ ਇੱਕ ਹਲਕੀ ਫੁਲਕੀ ਜੀ ਗੱਲ, ਤੁਹਾਡਾ ਇੱਕ ਨਜ਼ਰੀਆ ਲੈ ਲਵਾਂ, ਤਿੱਖੀ ਨਜ਼ਰ, ਤਿਰਛੀ ਨਜ਼ਰ, ਤੇ ਤੁਹਾਡਾ ਨਜ਼ਰੀਆ ਕੀ ਆ ਵੀ ਭਾਈ ਹਰਪ੍ਰੀਤ ਸਿੰਘ ਜੇ ਨਸ਼ੇ ਨਾਲ ਗੱਲਬਾਤ ਕੋਈ ਚੱਲੀ ਵੀ ਆ ਤੇ ਤੁਹਾਨੂੰ ਲੱਗਦਾ ਵੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਬਦਨਾਮ ਕੀਤਾ ਜਾ ਰਿਹਾ?
ਇਹਦੇ ਵਿੱਚ ਮੇਜਰ ਸਿੰਘ ਜੀ ਕੋਈ ਸ਼ੱਕ ਵਾਲੀ ਗੱਲ ਤਾਂ ਹੈ ਹੀ ਨਹੀਂ, ਕੋਈ ਭੁਲੇਖੇ ਵਾਲੀ ਗੱਲ ਤਾਂ ਕੋਈ ਹੈ ਹੀ ਨਹੀਂ।
ਠੀਕ ਹੈ, ਮੈਂ ਬਿਲਕੁਲ ਹੂੰ
ਇਹ ਤਾਂ ਇਹ ਤਾਂ ਗੱਲ ਬੜੀ ਸਪਸ਼ਟ ਹੈਗੀ ਹੈ। ਇਸ ਵੇਲੇ ਜਿਸ ਵੇਲੇ ਤੋਂ ਇਹ ਗੱਲ ਬਾਹਰ ਆਈ ਆ, ਉਸ ਤੋਂ ਹੀ ਜੇ ਤੁਸੀਂ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਲੋਕਾਂ ਨੂੰ ਵਿਚਾਰ ਪੁੱਛੋ ਤਾਂ ਉਹ ਹਰ ਇੱਕ ਬੰਦਾ ਜਿਹੜਾ ਓਨੈਸਟ ਬੰਦਾ ਹੈਗਾ ਆ, ਇਮਾਨਦਾਰ ਬੰਦਾ, ਉਹ ਇਹੀ ਕਹੇਗਾ ਵੀ ਇਹ ਇੱਕ ਬਦਲਾ ਲਊ, ਬਦਨਾਮੀ ਵਾਲਾ ਇੱਕ ਬਦਨਾਮ ਕਰਨੇ ਦਾ ਇੱਕ ਜਿਹੜਾ ਇੱਕ ਜਿਹੜਾ ਹੈਗਾ ਪਲਾਟ ਤਿਆਰ ਕੀਤਾ ਗਿਆ ਹੈਗਾ ਤੇ ਹੋਰ ਕੁਝ ਨਹੀਂ ਹੈਗਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਪਰ ਅੱਜ ਦੇ ਟਾਈਮ ਦੇ ਵਿੱਚ ਇਹ ਸਾਰੇ ਜਿਹੜੇ ਜਿੰਨਾ ਕੁਛ ਹੈਗਾ ਆ, ਲੇਕਿਨ ਜਿਹੜਾ ਹਾਲਾਤ ਇਸ ਲਈ ਬਣੇ ਹੈਗੇ ਆ, ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਹੈਗਾ, ਉਹਦੇ ਤੇ ਜਿਹੜਾ ਪ੍ਰਚਾਰ ਹੈਗਾ ਆ ਜਿਹੜੇ ਮਾੜੇ ਅਨਸਰ ਦੇ ਵੱਲੋਂ ਨੈਗੇਟਿਵ ਜਿਹੜਾ ਕੀਤਾ ਜਾ ਰਿਹਾ ਬਹੁਤ ਜ਼ਿਆਦਾ, ਤਾਂ ਕਿ ਲੋਕਾਂ ਨੂੰ ਕੋਈ ਸਹੀ ਜਾਣਕਾਰੀ ਮਿਲ ਨਾ ਸਕੇ।
ਹਾਂਜੀ, ਹੂੰ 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 ਚੌਹਾਨ ਸਾਹਿਬ, ਚੌਹਾਨ ਸਾਹਿਬ ਨਾਲ ਨਾਲ ਸੋਸ਼ਲ ਮੀਡੀਆ ਤੇ ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਇੰਦਰਜੀਤ ਸਰਬਜੀਤ ਭਾਜੀ ਹੁਣੀ ਵੀ ਸਾਨੂੰ ਦੇਖ ਰਿਹਾ ਤੇ ਕੁਛ, ਹਾਂ, ਸਰਬਜੀਤ ਭਾਈ ਨੇ ਕੁਛ ਮੈਨੂੰ ਲਿਖ ਕੇ ਭੇਜਿਆ ਆ ਥੋੜਾ ਜਿਹਾ ਮੈਨੂੰ, ਠੀਕ ਆ, ਉਹਨਾਂ ਨੇ ਲਿਖਿਆ, ਉਹ ਕਹਿੰਦੇ ਵੀ ਦੇਖੋ ਜੇ ਜਿਹੜਾ ਬੰਦਾ ਅੱਜ ਤੋਂ ਇੱਕ ਸਾਲ ਪਹਿਲਾਂ ਨਸ਼ਾ ਛਡਾ ਰਿਹਾ ਸੀ, ਇਹਨਾਂ ਸਰਕਾਰਾਂ ਨੇ ਔਰ ਖਾਸ ਕਰਕੇ ਚਲਾਕ ਸਰਕਾਰਾਂ ਨੇ ਇੱਕ ਪਾਲਿਸੀ, ਇੱਕ ਸਾਜ਼ਿਸ਼ ਦੇ ਅਧੀਨ ਉਹਨਾਂ ਨੂੰ ਬਦਨਾਮ ਕਰਨ ਦੀ ਜਿਹੜੀ ਇੱਕ ਨੀਤੀ ਫੜੀ ਆ ਔਰ ਖਾਸ ਕਰਕੇ ਉਹਨਾਂ ਦਾ ਪਰਿਵਾਰ ਨੂੰ ਪਹਿਲਾਂ ਜਿਹੜਾ ਬਦਨਾਮ ਕੀਤਾ ਆ। ਚਲੋ ਜੇ ਪਹਿਲੀ ਗੱਲ ਜੇ ਇੱਥੇ ਕਰ, ਹਾਂ, ਮੈਂ thank you ਆਪਣੇ ਸਰਬਜੀਤ ਭਾਈ ਦਾ ਵੀ thank you ਕਰਦਾ, ਉਹਨਾਂ ਨੇ ਬਹੁਤ ਸੋਹਣੀ ਗੱਲ ਲਿਖ ਕੇ ਮੈਨੂੰ ਇੱਕ ਹੋਰ ਭੇਜੀ ਆ, ਕਹਿੰਦਾ ਬੈਂਕਾਂ ਵਿੱਚ ਖਾਤੇ ਬਹੁਤ ਖੁਲਾਉਂਦੇ ਨੇ, ਬੜਾ ਔਖਾ ਆ ਦਿਲਾਂ ਦੇ ਵਿੱਚ ਖਾਤਾ। ਹਾਂ, ਭਾਈ ਅੰਮ੍ਰਿਤਪਾਲ ਸਿੰਘ ਨੇ ਆਲਰੇਡੀ ਆਪਣੇ ਤੁਹਾਡੇ ਸਾਰੇ ਪੰਜਾਬੀਆਂ ਦੇ, ਖਾਸ ਕਰਕੇ ਜਿਹੜਾ ਉਸ ਪੰਜਾਬ 'ਚ ਇੱਥੇ ਵੀ ਬੈਠਾ, ਸਾਡੇ ਸਾਰੇ ਪੰਜਾਬੀਆਂ ਦਿਲਾਂ ਵਿੱਚ ਖਾਤੇ ਖੋਲੇ ਹੋਏ ਆ। ਪਰ ਅਸੀਂ ਆਪਣੇ ਅਦਾਰੇ ਵੱਲੋਂ ਇੱਕ ਜਿਹੜੀ ਅੱਜ ਦੀ ਗੱਲਬਾਤ ਅਸੀਂ ਆਸ ਕਰ ਰਹੇ ਹਾਂ ਵੀ ਤੁਹਾਨੂੰ ਚੰਗੀ ਲੱਗੀ ਹੋਣੀ ਹੈ, ਨਾਲ ਨਾਲ ਤੁਹਾਡੇ ਸੋਸ਼ਲ ਮੀਡੀਆ ਤੇ ਮੈਨੂੰ ਗੂਠੇ ਖੜੇ ਵੀ ਆ ਰਿਹਾ, ਤੁਸੀਂ ਕੁਛ ਭਰਾਵਾਂ ਨੇ ਦਿਲ ਵੀ ਸਿੱਟੇ ਹੋਏ ਆ। ਮੈਂ ਕਹੂੰਗਾ ਅਸੀਂ ਖਾਸ ਕਰਕੇ ਜੇ ਮੈਂ ਇਸ ਗੱਲ ਦੀ ਆਪਣੇ ਆਪ ਤੇ ਮੈਨੂੰ ਇਸ ਗੱਲ ਦਾ ਪ੍ਰਾਊਡ ਵੀ ਆ, ਸਾਡੇ ਨਾਲ ਚੌਹਾਨ ਸਾਹਿਬ ਵੀ ਨਾਲ ਮੇਰੇ ਲਾਈਵ ਜੁੜੇ ਹੋਏ ਆ ਤੇ ਖਾਸ ਕਰਕੇ ਜ਼ਿੰਦਾਬਾਦ, ਨਾ ਤਾਂ ਅਸੀਂ ਜ਼ਮੀਰਾਂ ਵੇਚ ਕੇ ਅਸੀਂ ਇੱਥੇ ਤੱਕ ਆਏ ਆ ਤੇ ਨਾ ਅਸੀਂ ਜ਼ਮੀਰਾਂ ਵੇਚਣ ਵਾਲਿਆਂ ਦੇ ਨਾਲ ਤੁਰਨ ਵਾਲੇ ਆ। ਜੇ ਅਸੀਂ ਅੱਜ ਮਸ਼ਾਲ ਚੁੱਕੀ ਹੋਈ ਆ ਤੇ ਜ਼ਿੰਦਾਬਾਦ ਆਪਣੇ ਦਮ ਤੇ ਆਪਣੇ ਵੱਡਿਆਂ ਦੇ, ਜਿਹੜੇ ਸਾਡੇ ਵੱਡਿਆਂ ਨੇ ਪੂਰਨੇ ਪਾਏ ਸੀ, ਅਸੀਂ ਉਸੇ ਪੂਰਨਾ ਤੇ ਅੱਗੇ ਵਧਣਾ ਆ। ਤਾਂ ਮੈਂ ਆਸ ਕਰ ਰਿਹਾ ਜੇ ਤੁਹਾਨੂੰ ਬੇਸ਼ੱਕ ਮੇਰੀਆਂ ਗੱਲਾਂ ਸੱਚੀਆਂ ਤੁਹਾਡੇ ਲੱਗੇ ਗਿੱਟੇ, ਭਾਵੇਂ ਲੱਗੇ ਤੁਹਾਡੇ ਮੋਢੇ ਤੇ, ਪਰ ਮੈਂ ਗੱਲ ਉਹੀ ਕਰਨੀ ਆ ਜਿਹੜੀ ਮੈਨੂੰ ਮੇਰੇ ਜ਼ਮੀਰ ਮੇਰੇ ਮਾਰ ਕੇ ਅੱਗੇ ਨਹੀਂ ਪਹੁੰਚਣਾ। ਚੱਕ ਸਾਬੂ ਦਾ ਇੱਕੋ ਹੀ ਪਹਿਲਾਂ ਤੋਂ ਅਸੂਲ ਆ ਮੇਰੇ ਬਲੱਡ ਦਾ, ਮੈਂ ਏਦਾਂ ਹੀ ਤੁਰੂੰਗਾ। ਮੈਂ ਠੋਕ ਕੇ ਕੁਛ ਜਿਹੜਾ ਮੇਰਾ ਭਾਈ ਇੱਕ ਨੇ ਮੈਨੂੰ ਮੈਸੇਜ ਗਲਤ ਜਿਹਾ ਲਿਖ ਕੇ ਭੇਜਿਆ, ਮੈਂ ਕਿਹਾ ਬਾਈ ਇੱਕ ਪ੍ਰੋਗਰਾਮ ਮੇਰਾ ਬੰਦ ਹੋ ਜਾਣਾ, ਇਸ ਤੋਂ ਬਾਅਦ ਮੈਂ ਤੇਰੇ ਨਾਲ ਵੀ ਗੱਲ ਕਰੂੰਗਾ, ਮੇਰਾ ਨੰਬਰ ਮੈਂ ਤੈਨੂੰ ਦੇਣਾ, ਉਹ ਬਾਈ ਤੁਹਾਨੂੰ ਮੈਂ ਦੇਣਾ ਸਾਂ ਸਿੱਧੂ ਸਿੱਧੂ ਸਾਹਿਬ ਤੁਹਾਨੂੰ ਮੈਂ ਦੇਣਾ ਜ਼ਰੂਰ ਮੁਨਾਸਬ ਸਮਝੂਗਾ, ਮੈਨੂੰ ਪ੍ਰੋਗਰਾਮ ਤੋਂ ਬਾਅਦ ਮੈਨੂੰ ਕਾਲ ਕਰਿਓ, ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗਾ। ਮੇਰਾ ਨੰਬਰ ਸਕਰੀਨ ਤੇ ਆਲਰੇਡੀ ਚੱਲ ਰਿਹਾ। ਬਾਈ ਜੀ ਪ੍ਰੋਗਰਾਮ ਆਪਾਂ ਅੱਗੇ ਵਧਾਉਣਾ, ਕੁਛ ਬੰਦੇ ਆਪਾਂ ਨੂੰ ਪਿਆਰ ਕਰਨ ਵਾਲੇ ਵੀ ਵਿੱਚ ਤੁਰੇ ਫਿਰਦੇ ਆ। ਬਾਈ ਜੀ ਕੈਰੀ ਔਨ ਚੌਹਾਨ ਸਾਹਿਬ।
ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜੇ ਇਹ ਹਮੇਸ਼ਾ ਪਿਛਲੇ ਟਾਈਮ ਲੰਬੇ ਟਾਈਮ ਤੋਂ ਜੇ ਹਿਸਟਰੀ ਆਪਣੀ ਦੇਖੀਏ ਤਾਂ ਹਮੇਸ਼ਾ ਹੀ ਚੱਲਦਾ ਆਇਆ ਹੈ ਕਿ ਇੱਦਾਂ ਦਾ ਪ੍ਰੋਪੇਗੈਂਡਾ ਵੀ, ਤੇ ਲੇਕਿਨ ਸਾਨੂੰ ਆਪਣਾ ਰਸਤਾ ਸਿੱਧਾ ਰੱਖਣ ਦੀ ਲੋੜ ਹੈਗੀ ਆ ਤੇ ਔਰ ਸਾਨੂੰ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ।
ਹੂੰ ਹਾਂਜੀ ਬਿਲਕੁਲ,
ਸਾਡੇ ਜਿਹੜੇ ਮਿਸ਼ਨ ਹੈਗਾ ਜਿਹੜੇ ਉਹਦੇ ਵਿੱਚ ਇੱਦਾਂ ਦੀਆਂ ਰੁਕਾਵਟਾਂ ਕਈ ਆਉਣੀਆਂ ਹੈਗੀਆਂ, ਇਹ ਨਹੀਂ ਹੈਗਾ ਵੀ ਇਹੋ ਆ ਗਏ ਤੇ ਹੋਰ ਬੰਦ ਹੋ ਜਾਣੀਆਂ, ਹੋਰ ਵੀ ਅਜੇ ਆਉਣੀਆਂ ਹੈਗੀਆਂ।
ਹਾਂਜੀ, ਹੂੰ
ਲੇਕਿਨ ਸਾਨੂੰ ਆਪਣੇ ਆਪ ਨੂੰ ਸਟਰੋਂਗ ਹੋਣ ਦੀ ਬਹੁਤ ਲੋੜ ਹੈਗੀ ਆ, ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਲੋੜ ਹੈਗੀ ਆ, ਆਪਣੇ ਇਰਾਦੇ ਨੂੰ ਦ੍ਰਿੜ ਕਰਨ ਦੀ ਲੋੜ ਹੈਗੀ ਆ।
ਹੂੰ ਹੂੰ
ਆਪਣੇ ਜਿਹੜਾ ਅਸੀਂ ਇਰਾਦਾ ਕਰਦੇ ਹੈਗੇ ਆ, ਜੋ ਅਸੀਂ ਆਪਣਾ ਪ੍ਰਾਪਤ ਕਰਨਾ ਚਾਹੁੰਦੇ ਹੈਗੇ ਆ, ਉਹਦੇ ਵਿੱਚ ਸਾਨੂੰ ਪਰਪੱਕ ਹੋਣ ਦੀ ਲੋੜ ਆ, ਲੇਕਿਨ ਸਾਨੂੰ ਘਬਰਾਉਣ ਦੀ ਲੋੜ ਬਿਲਕੁਲ ਨਹੀਂ ਹੋਣੀ ਚਾਹੀਦੀ।
ਹਾਂਜੀ ਹੂੰ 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 ਨਹੀਂ, ਬਿਲਕੁਲ, ਹਾਂਜੀ,
ਤੇ ਫਿਰ ਫਿਰ ਜਿਹੜੀ ਮੰਜ਼ਿਲ ਹੈਗੀ ਆ ਉਹ ਮੇਜਰ ਸਿੰਘ ਜੀ ਸਾਨੂੰ ਆਪਣੇ ਕੋਲ ਆਪਣੇ ਆਪ ਆ ਜਾਂਦੀ ਆ।
ਬਿਲਕੁਲ।
ਔਰ ਜੇ ਅਸੀਂ ਇਹਨਾਂ ਗੱਲਾਂ ਵਿੱਚ ਘਬਰਾਉਂਦੇ ਆ ਜਾਂ ਸ਼ੱਕੀ ਬਣਦੇ ਹਾਂ ਤਾਂ ਉਹਦੇ ਨਾਲ ਸਾਡੀ ਸਾਡੀ ਕਮਜ਼ੋਰੀ ਆਉਂਦੀ ਹੈ।
ਹੂੰ
ਮੈਂ ਆਪਣੇ ਵੱਲੋਂ ਸਲਾਹ ਇਹੋ ਹੀ ਦੇਵਾਂਗਾ ਕਿ ਸਾਨੂੰ ਇਦਾਂ ਦੀਆਂ ਗੱਲਾਂ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ ਬਿਲਕੁਲ।
ਹੂੰ ਹੂੰ ਬਿਲਕੁਲ
ਅਸੀਂ ਆਪਣੇ ਆਪ ਵਿੱਚ ਸਾਨੂੰ ਅਸਲੀਅਤ ਦਾ ਪਤਾ ਹੈ ਕਿ ਅਸਲੀਅਤ ਕੀ ਹੋ ਰਹੀ ਹੈ ਉੱਥੇ।
ਬਿਲਕੁਲ ਬਿਲਕੁਲ। ਚੌਹਾਨ ਸਾਹਿਬ, ਇੱਕ ਮਿੰਟ ਲਈ ਇੱਥੇ ਬਰਾੜ ਸਾਹਿਬ ਦਾ ਮੈਸੇਜ ਆਇਆ। ਬਰਾੜ ਸਾਹਿਬ ਲੱਗਦਾ ਉਹਨਾਂ ਨੇ ਮੇਰੇ ਉਹ ਮੈਸੇਜ ਬਾਈ ਜਿਹੜੇ ਕੀਤਾ ਸੀ ਉਹ ਬਾਈ ਨੇ ਪੜ੍ਹ ਲਿਆ, ਤੇ ਬਰਾੜ ਸਾਹਿਬ ਨੇ ਮੈਨੂੰ ਕੁਝ ਸਦਰਾਂ ਲਿਖ ਕੇ ਭੇਜੀਆਂ, ਕਹਿੰਦੇ ਹਾਰਦੇ ਨਹੀਂ ਹੁੰਦੇ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਤੇ ਜ਼ਿੰਦਾਬਾਦ ਵਾਲਿਆਂ ਨੇ ਤਾਂ ਆਪਣਾ ਮਸ਼ਾਲ ਚੱਕੀ ਹੋਈ ਆ। ਮੈਂ ਆਸ ਕਰ ਰਿਹਾ ਤੁਹਾਨੂੰ ਅੱਜ ਦਾ ਪ੍ਰੋਗਰਾਮ ਸਾਡਾ ਚੰਗਾ ਲੱਗ ਰਿਹਾ ਹੋਣਾ ਆ। ਤੇ ਲਾਸਟ ਵਿੱਚ ਮੈਂ ਚੌਹਾਨ ਸਾਹਿਬ ਤੁਹਾਡੇ ਕੋਲ ਇੱਕ ਹੀ ਟਿੱਪਣੀ ਲੈ ਕੇ ਇੱਥੋਂ ਤੁਹਾਡੇ ਤੋਂ ਇਜਾਜ਼ਤ ਲਵਾਂਗਾ ਵੀ ਲੱਗਦਾ ਆ ਵੀ ਇਹ ਜਿੰਨੀ ਵੀ ਗੱਲਬਾਤ ਹੋ ਰਹੀ ਹੈ ਇੱਕ ਭਾਈ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਲਈ ਹੋ ਰਹੀ ਆ।
ਬਿਲਕੁਲ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਜਾਂ ਮੇਜਰ ਸਿੰਘ ਜੀ, ਇਹ ਬਦਨਾਮ ਕਰਨੇ ਲਈ ਸਾਨੂੰ ਜਿਹੜਾ ਹੈਗਾ ਨਾ ਕਹਿੰਦੇ ਹੌਸਲਾ ਹਾਰ ਲਈ ਵੀ ਬੰਦੇ ਹੌਸਲਾ ਹਾਰ ਜਾਣੇ ਉਹ, ਠੀਕ ਹੈ।
ਠੀਕ ਹੈ ਜੀ। ਹੂੰ ਬਿਲਕੁਲ।
ਲੇਕਿਨ ਸਾਡੇ ਵੱਲੋਂ ਆਪਾਂ ਤਾਂ ਅਖੀਰ ਦੇ ਵਿੱਚ ਇਹੀ ਗੱਲ ਕਹਾਂਗੇ ਕਿ ਇਦਾਂ ਇਹਨਾਂ ਨੂੰ ਬਿਲਕੁਲ ਇਹਨੂੰ ਅਖੀਰਲੀ ਵੀ ਨਾ ਸਮਝੋ ਕਿ ਸਾਡੇ ਤੇ ਅਖੀਰਲਾ ਅਟੈਕ ਹੈ ਉਹ।
ਹੂੰ ਬਿਲਕੁਲ।
ਇਹ ਇਦਾਂ ਦੇ ਅਟੈਕ ਹੁੰਦੇ ਰਹਿਣੇ ਆ ਉਹ, ਕਿਉਂਕਿ ਇਸ ਲਈ ਕੌਮ ਜਿਹੜੀ ਜਾਗ ਪਈ ਉਹ ਆ ਔਰ ਉਹ ਆਪਣੇ ਫਰਜ਼ਾਂ ਦੇ ਲਈ ਆਪਣੇ ਹੱਕਾਂ ਦੇ ਲਈ ਜੂਝ ਰਹੀ ਹੈਗੀ ਆ।
ਹੂੰ ਬਿਲਕੁਲ। ਹੂੰ
ਤੇ ਹਰ ਪਾਸੇ ਜਿਹੜੀ ਆ ਜਿਹੜਾ ਹੁਣ ਜਿਸ ਤਰੀਕੇ ਨਾਲ ਦੂਜੀਆਂ ਕੁਝ ਪਾਰਟੀਆਂ ਜਿਹੜੀਆਂ ਹੈਗੀਆਂ ਜਾਂ ਉਹਨਾਂ ਵਿੱਚ ਜਿਹਨਾਂ ਦਾ ਕੰਮ ਇਹ ਹੈਗਾ ਸੀ, ਡਿਊਟੀ ਸੀ ਇਹਨਾਂ ਲੋਕਾਂ ਦੀ ਲੜ ਭਿੜ ਦੀ ਆਪਣੇ ਹੱਕਾਂ ਲਈ, ਉਹਨਾਂ ਦੇ ਵਿੱਚ ਉਹਨਾਂ ਨੇ ਕਮਜ਼ੋਰੀ ਦਿਖਾਈ ਆ।
ਹੂੰ
ਲੇਕਿਨ ਜਿਹੜੇ ਹੁਣ ਸਿੰਘ ਅੱਗੇ ਆ ਰਹੇ ਹੈਗੇ ਆ, ਸਾਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਲਈ, ਸਾਨੂੰ ਉਹਨਾਂ ਦੇ ਲਈ ਪੂਰੇ ਖੜੇ ਹੋਣ ਦੀ ਨਾਲ ਲੋੜ ਆ,
ਹੂੰ
ਤਾਂ ਹੀ ਅਸੀਂ ਆਪਣੀ ਮੰਜ਼ਿਲ ਵੱਲ ਅੱਗੇ ਵੱਧ ਸਕਾਂਗੇ।
ਹੂੰ
ਲੇਕਿਨ ਇਹ ਗੱਲ ਮੈਂ ਦੁਬਾਰਾ ਫੇਰ ਕਹਿਣੀ ਚਾਹਾਂਗਾ ਵੀ ਇਹਨੂੰ ਅਖੀਰਲੀ ਨਹੀਂ ਸਮਝਣਾ ਚਾਹੀਦਾ ਅਟੈਕ ਜਿਹੜਾ ਹੈਗਾ, ਇਦਾਂ ਦੇ ਅਜੇ ਹੋਣ ਵਾਲੇ ਟਾਈਮ 'ਚ ਫੇਰ ਵੀ ਹੋਣਗੇ।
ਹੂੰ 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 ਤੇ ਮੈਂ ਚੌਹਾਨ ਸਾਹਿਬ ਇੱਥੇ ਤੁਹਾਡੇ ਤੋਂ ਇਜਾਜ਼ਤ ਹੀ ਲੈਣੀ ਆ, ਤੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਾ ਉਹ ਵੀ ਤੁਸੀਂ ਮੈਨੂੰ ਦੱਸਣਾ ਚੌਹਾਨ ਸਾਹਿਬ। ਤੇ ਮੈਂ ਤੁਹਾਡੇ ਤੋਂ ਇੱਥੋਂ ਇਜਾਜ਼ਤ ਲਵਾਂਗਾ ਤੇ ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਮੈਂ ਆਸ ਕਰ ਰਿਹਾ ਵੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਆਪ ਸਭ ਨੂੰ ਚੰਗਾ ਲੱਗਾ ਹੋਣਾ ਆ, ਤੇ ਮੈਨੂੰ ਮੈਨੂੰ ਵੀ ਇੱਥੇ ਦਿਓ ਇਜਾਜ਼ਤ। ਜੇ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗ ਰਿਹਾ ਤਾਂ ਮੈਨੂੰ ਤੁਸੀਂ ਮੈਸੇਜ ਵੀ ਕਰ ਸਕਦੇ ਹੋ, ਜਾਂ ਤੁਸੀਂ ਮੈਨੂੰ ਟੈਕਸਟ ਮੈਸੇਜ, ਜਾਂ ਤੁਸੀਂ ਮੇਰੇ ਨੰਬਰ ਦੇ ਉੱਤੇ ਮੈਨੂੰ ਕਾਲ ਕਰਕੇ ਕੋਈ ਹੌਸਲਾ ਵਧਾਈ, ਜਾਂ ਤੁਹਾਨੂੰ ਲੱਗਦਾ ਵੀ ਕੋਈ ਹੋਰ ਚੇਂਜ ਕਰੀਏ ਜ਼ਿੰਦਾਬਾਦ ਦੇ ਵਿੱਚ, ਇੱਥੇ ਮੈਨੂੰ ਵੀ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਲਾਸਟ ਵਿੱਚ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।